ਸਾਧੂ ਦੀ ਡੈਫੀਨੇਸ਼ਨ ਕੀ ਆ, ਮਹਾਂਪੁਰਖ ਕੌਣ ਆ? ਹਾਂ, ਉਹ ਵੀ ਆਪਣੀ ਥਾਂ ਤੇ ਸਹੀ ਹੋ ਸਕਦੇ ਨੇ ਜਿਹੜੇ ਕਹਿੰਦੇ ਸਾਧੂ ਨਹੀਂ ਗੇ। ਕਿਉਂ? ਕਿਉਂਕਿ ਉਹਨਾਂ ਦੇ ਮੁਕੱਦਰ ਹੀ ਨਹੀਂ, ਸਾਧੂ ਦਾ ਕਿਸੇ ਦਾ ਮੇਲਾ ਹੀ ਨਹੀਂ ਹੋਇਆ। Gurbani ਨੇ ਫੈਸਲਾ ਦਿੱਤਾ, ਮੇਲਾ ਭਾਈ ਐਵੇਂ ਨਹੀਂ ਹੁੰਦਾ, ਇਹ ਕੋਈ ਸਸਤਾ ਸੌਦਾ ਨਹੀਂਗਾ। ਪੂਰਬ ਕਰਮ ਅੰਕਰ ਜਬ ਪ੍ਰਗਟੇ ਭੇਟਿਓ ਪੁਰਖ ਰਸਕ ਬੈਰਾਗੀ। ਇਹ Gurbani ਦਾ ਫੈਸਲਾ, ਤਾਂ ਮੇਲਾ ਹੁੰਦਾ ਜਦੋਂ ਕੋਈ ਕਰਮ ਜਾਗਦਾ। ਸਾਡੀ ਵੀ ਛੋਟੀ ਉਮਰ ਸੀ, ਮਹਾਂਪੁਰਖਾਂ ਦੇ ਦਿਦਾਰੇ ਕੀਤੇ ਨੇ, ਦਰਸ਼ਨ ਕੀਤੇ ਨੇ, ਉਹ ਸੋਝੀ ਦੇ ਵਿੱਚ ਦਰਸ਼ਨ ਕੀਤੇ ਨੇ। ਜਿਨ੍ਹਾਂ ਨੇ ਆਨੰਦ ਮਾਣਿਆ ਨਾ, ਉਹਨਾਂ ਨੂੰ ਪੁੱਛ ਕੇ ਦੇਖੋ ਕਿੱਡੀ ਕੁ ਨਿਮਰਤਾ ਦੇ ਵਿੱਚ ਵਿਚਰੇ ਨੇ ਨਾ ਮਹਾਂਪੁਰਖ, ਕਿੱਡਾ ਕੁ ਉਹਨਾਂ ਦਾ ਸਾਦਾ ਜੀਵਨ ਸੀ ਮਹਾਂਪੁਰਖਾਂ ਦਾ, ਕੂਕਰਾਂ ਦੇ ਨਾਲ ਹੀ ਬਿਰਾਜਣਾ। ਅਸੀਂ ਤਾਂ ਨਾਮ ਜਪਣ ਵਾਲਿਆਂ ਵਿੱਚ ਰੱਬ ਦੇਖਣ ਨੂੰ ਤਿਆਰ ਨਹੀਂ ਗੇ। ਜਿਨ੍ਹਾਂ ਦੀ ਬਰਸੀ ਮਨਾਉਂਦੇ ਉਹਨਾਂ ਤਾਂ ਕੁੱਤਿਆਂ ਵਿੱਚ ਵੀ ਦੇਖਿਆ, ਉਹਨਾਂ ਨੇ ਤਾਂ ਕੂਕਰਾਂ ਵਿੱਚ ਵੀ ਦੇਖਿਆ। ਭਗਤ ਨਾਮਦੇਵ ਜੀ ਨੂੰ ਮਹਾਰਾਜ ਪ੍ਰਗਟ ਹੋ ਕੇ ਕਹਿੰਦੇ, ਨਾਮਿਆ ਪਿੱਛੇ ਮੇਰੇ ਚੱਕੀ ਫਿਰਦਾ ਤੂੰ ਆ ਕੁੱਜਾ, ਵੀ ਮਹਾਰਾਜ ਪ੍ਰਸ਼ਾਦਾ ਚੱਕ ਕੇ ਲੈ ਗਏ ਛਾਬੇ ਵਿੱਚੋਂ, ਰੁਕ ਜੋ, ਇਹ ਅਣ ਚੋਪੜਿਆ ਨਾ ਖਾਇਓ, ਮੈਂ ਚੋਪੜ ਕੇ ਦਿੰਨਾ। ਕਹਿੰਦੇ ਨਾਮਿਆ ਤੂੰ ਮੈਨੂੰ ਕੁੱਤਿਆਂ ਬਿੱਲਿਆਂ 'ਚ ਵੀ ਤੱਕਦਾ, ਮਹਾਰਾਜ ਕਿਹੜੀ ਥਾਂ ਜਿੱਥੇ ਤੂੰ ਹੈ ਨਹੀਂਗਾ। ਉਹਨਾਂ ਦੀ ਨਿੱਘੀ ਮਿੱਠੀ ਯਾਦ ਦੇ ਅੰਦਰ ਆਪਾਂ ਹਰ ਸਾਲ ਹੀ ਜੋੜ ਕੇ ਬੈਠਦੇ ਹਾਂ, ਜਿੱਥੇ ਸਾਰਾ ਹੀ ਨਗਰ, ਉੱਥੇ ਵਿਦੇਸ਼ਾਂ ਦੀ ਸੰਗਤ ਜਿਹੜੀ ਬੈਠੀ ਆ, ਉਹਨਾਂ ਦੇ ਮਨ ਵਿੱਚ ਵੀ ਚਾਅ ਹੁੰਦਾ ਵੀ ਮਹਾਂਪੁਰਖਾਂ ਦੀ ਬਰਸੀ ਆ ਰਹੀ ਆ। ਤੇ ਬਾਕੀ ਗੱਲ ਮਹਾਂਪੁਰਖਾਂ ਨੇ ਅਤੀ ਸਤਿਕਾਰਯੋਗ, ਤਕਰੀਬਨ ਮਹਾਂਪੁਰਖ ਵੀ ਦੱਸ ਕੇ ਹਟਿਆ ਵੀ 12 ਸਾਲ ਲਗਭਗ ਹੋ ਗਏ ਨੇ santbaba ਪਿਆਰਾ ਸਿੰਘ ਜੀ ਸਿਰਥਲੇ ਵਾਲੇ ਹਰ ਸਾਲ ਨਗਰ ਵੱਲੋਂ ਬੇਨਤੀ ਕੀਤੀ ਜਾਂਦੇ ਆ, ਫੋਨ ਤੇ ਹੀ ਸਾਡਾ ਸੱਦਾ ਜਿਹੜਾ ਉਹ ਮਨਜ਼ੂਰ ਕਰ ਲੈਂਦੇ ਨੇ, ਸਾਨੂੰ ਸਮਾਂ ਦੇ ਦਿੰਦੇ ਨੇ, ਭਾਵੇਂ ਕਿਤੇ ਮਰਜ਼ੀ ਸਮਾਂ ਇਹਨਾਂ ਦਾ ਹੋਵੇ, ਪਰ ਫਿਰ ਵੀ ਨੋਟ ਕਰਨਾ ਵੀ ਨਹੀਂ ਅਸੀਂ ਆਵਾਂਗੇ। ਇਹਨਾਂ ਦਾ ਅਸੀਂ ਦੇਣ ਦੇ ਨਹੀਂ ਸਕਦੇ, ਰਿਣੀ ਆ ਸਾਰੇ ਨਗਰ ਵੱਲੋਂ, ਸਾਨੂੰ ਹਰ ਸਾਲ ਹੀ 3-4 ਦਿਨ ਦਾ ਸਮਾਂ ਦੇ ਕੇ ਇਹ ਨਿਵਾਜਦੇ ਨੇ। ਤੇ ਮਹਾਂਪੁਰਖ ਨੇ ਨਾ ਜਿਹੜੇ ਪਿਆਰ ਹੀ ਪ੍ਰੇਮ ਹੀ ਸੰਸਾਰ ਦੇ ਵਿੱਚ ਵੰਡਦੇ ਨੇ, ਸਾਧੂ ਨੇ। ਧੰਨ ਬਾਬਾ ਆਨੰਦ ਸਿੰਘ ਮਹਾਰਾਜ ਜੀ ਦੀ ਮਾਲਾ ਦੇ ਸੁੱਚੇ ਮੋਤੀ ਸ਼੍ਰੀ ਹਜ਼ੂਰ ਬਾਬਾ ਮੀਹਾਂ ਸਿੰਘ ਮਹਾਰਾਜ ਸਿਆੜ ਸਾਹਿਬ ਵਾਲੇ ਬਚਨ ਕਰਿਆ ਕਰਦੇ ਵੀ ਸਾਧੂ ਨੂੰ ਤਾਂ ਧਰਤੀ ਵੀ ਐਂ ਦੀਂਹਦੀ ਹੈ ਜਿਵੇਂ ਹਥੇਲੀ ਤੇ ਔਲਾ ਪਿਆ ਹੋਵੇ, ਪਰ ਉਹ ਜਣਾਉਂਦਾ ਨਹੀਂ ਕਿਸੇ ਨੂੰ, ਮਹਾਂਪੁਰਖ ਜਣਾਉਂਦੇ ਨਹੀਂ। ਧੰਨ ਬਾਬਾ ਕੇਹਰਦਾਸ ਮਹਾਰਾਜ ਜੀ, ਉਹਨਾਂ ਦਾ ਸਾਦਾ ਲਿਬਾਸ, ਸਾਦਾ ਪਹਿਰਾਵਾ, ਸਾਦਾ ਉਹਨਾਂ ਦੀ ਸਾਦੀ ਰਹਿਣੀ ਬਹਿਣੀ ਉੱਠਣੀ ਤੱਕ ਕੇ ਵੀ ਇਹ ਤਾਂ ਕੂਕਰਾਂ ਦੇ ਨਾਲ ਹੀ ਉਹੀ ਛਕਣਾ ਛਕਾਉਣਾ, ਪਰ ਜਿਸ ਨੂੰ ਤੂੰ ਜਾਣਾ ਹੈ ਸੋਈ ਜਨ ਜਾਣਾ। ਸਾਧ ਸੰਗਤ ਜੀ, ਨਿਮਰਤਾ ਕਿੰਨੀ, ਬਾਬਾ ਜੀ ਵੀ ਸਮੱਤ ਬਖਸ਼ ਕੇ ਹਟੇ ਨੇ ਸਾਨੂੰ ਦੀਵਾਨ ਦੇ ਅੰਦਰ, ਭਾਈ ਨਿਮਰਤਾ ਵਾਲਾ ਬਹੁਤ ਕੁਛ ਖੱਟ ਕੇ ਲੈ ਜਾਂਦਾ, ਹੈਂਕੜ ਵਾਲਾ ਖਾਲੀ ਰਹਿ ਜਾਂਦਾ। ਸਾਧੂ ਆਪ ਤਾਂ ਨਿਮਰਤਾ ਦੇ ਉਹ ਮੁਰਾਤਬੇ ਦੇ ਉੱਪਰ ਪਹੁੰਚੇ ਹੁੰਦੇ ਨੇ ਤੇ ਸਾਨੂੰ ਵੀ ਸਮੱਤ ਦਿੰਦੇ ਆ, ਭਾਈ ਜੇ ਕੁਛ ਲੈਣਾ ਤਾਂ ਭਾਂਡਾ ਖਾਲੀ ਕਰਕੇ ਆ ਇਸ ਦਰ ਦੇ ਉੱਤੇ।
sant baba ਸ਼ਾਮ ਸਿੰਘ ਜੀ ਹੋਏ ਨੇ ਆਟਾ ਮੰਡੀ ਵਾਲੇ ਨਾਲ ਅੰਮ੍ਰਿਤਸਰ ਸਾਹਿਬ। 70 ਸਾਲ ਉਹਨਾਂ ਨੇ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਸ਼੍ਰੀ darbarsahib ਹਰਮੰਦਰ ਸਾਹਿਬ ਕੀਰਤਨ ਕੀਤਾ। ਸਾਧ ਸੰਗ ਇੱਕ ਦਿਨ ਦੀ ਵੀ ਤਨਖਾਹ ਨਹੀਂ ਲਈ ਉਹਨਾਂ ਨੇ। ਮਹਾਂਪੁਰਖ ਕੌਣ ਨੇ? 70 ਸਾਲ ਸਰੰਦੇ ਨਾਲ ਕੀਰਤਨ ਕਰਦੇ ਸੀ ਸ਼੍ਰੀ ਹਰਮੰਦਰ ਸਾਹਿਬ, ਇੱਕ ਦਿਨ ਦੀ ਵੀ ਤਨਖਾਹ ਨਹੀਂ ਲਈ। ਧੰਨ ਸੰਤ ਬਾਬਾ ਅਤਰ ਸਿੰਘ ਮਹਾਰਾਜ ਜੀ ਆ ਜਿਹੜੀਆਂ ਸਿੱਧੀਆਂ dharna ਦੇ ਕੀਰਤਨ ਦੇ ਬਾਨੀ ਨੇ, ਮਲਵਈ ਕੀਰਤਨ ਜਿਹਨੂੰ ਆਖਦੇ ਆ, ਜਿਨ੍ਹਾਂ ਦਾ ਨਾਮ ਲਿਆ ਰਸਨਾ ਪਵਿੱਤਰ ਹੁੰਦੀ ਆ, ਧੰਨ ਧੰਨ ਬਾਬਾ ਅਤਰ ਸਿੰਘ ਮਹਾਰਾਜ ਮਸਤੂਆਣਾ ਸਾਹਿਬ ਵਾਲੇ। ਉਹਨਾਂ ਨੇ ਪ੍ਰਤਾਪ ਸੁਣਿਆ। ਸੰਤ ਬਾਬਾ ਸ਼ਾਮ ਸਿੰਘ ਨੇ ਆਟਾ ਮੰਡੀ ਵਾਲੇ, ਉਹਨਾਂ ਦੇ ਦਰਸ਼ਨ ਕਰਨ ਦੇ ਲਈ ਨਾ ਮਸਤੂਆਣਾ ਸਾਹਿਬ ਤੋਂ ਗਏ ਉੱਥੇ ਅੰਮ੍ਰਿਤਸਰ ਸਾਹਿਬ। ਜਦੋਂ ਗਏ ਨਾ, ਸਰੰਦਾ ਸੇਵਕ ਨੂੰ, ਸੇਵਾਦਾਰ ਨੂੰ ਫੜਾਇਆ ਹੋਇਆ ਸੀ, ਹੱਥ ਦੇ ਨਾਲ ਨਾਲੀ ਸਾਫ਼ ਕਰ ਰਹੇ ਸੀ। ਅਸੀਂ ਕਹਿੰਦੇ ਵੀ ਮੇਰੇ ਕੱਪੜੇ ਪਤਾ ਲੱਗ ਜਾਵੇ ਵੀ ਇਹ ਤਾਂ ਚੰਗਾ ਗੁਰੂ ਘਰ ਦਾ ਸ਼ਰਧਾਲੂ ਆ, ਇਹ ਤਾਂ ਸੇਵਾਦਾਰ ਆ। ਨਹੀਂ ਨਹੀਂ, ਨਿਮਰਤਾ ਵਾਲੇ ਖੱਟਦੇ ਆ। ਹੱਥ ਨਾਲ ਨਾਲੀ ਸਾਫ਼ ਕਰਦੇ ਸੀ। ਜਦੋਂ ਮਹਾਂਪੁਰਖ ਮਸਤੂਆਣਾ ਸਾਹਿਬ ਵਾਲੇ ਜਾ ਕੇ ਖੜੇ ਨਾ ਤੱਕੇ ਅੱਖਾਂ ਦੇ ਨਾਲ, ਤੇ ਸੰਤ ਬਾਬਾ ਸ਼ਾਮ ਸਿੰਘ ਜੀ ਨੇ ਧਿਆਨ ਨਾ ਦਿੱਤਾ, ਸੇਵਾ ਦੇ ਵਿੱਚ ਸੀਗੇ। ਤੇ ਮਹਾਂਪੁਰਖਾਂ ਜਦੋਂ ਦੇਖਿਆ ਨਾ ਵੀ ਮਸਤੂਆਣੇ ਵਾਲੇ ਮਹਾਰਾਜ ਆਏ ਨੇ, ਤੇ ਮਹਾਂਪੁਰਖਾਂ ਨੂੰ ਆਖਿਆ, ਕਹਿੰਦੇ ਮਹਾਰਾਜ ਜੀ ਜੀ ਆਇਆਂ ਨੂੰ, ਆਹ ਥੋੜ੍ਹੀ ਜਿਹੀ ਸੇਵਾ ਰਹਿੰਦੀ ਆ, ਮੈਂ ਨਾਲੀ ਸਾਫ਼ ਕਰ ਦਿਆਂ। ਸਾਧ ਸੰਗਤ ਜੀ ਬਸ ਹੱਥ ਜੋੜ ਲਏ, ਸੇਵਾ ਕੀਤੀ, ਸਰੀਰ ਦੀ ਸੁੱਚਤਾ ਕਰਕੇ ਬਿਰਾਜੇ, ਨਮਸਕਾਰ ਕੀਤੀ। ਕਹਿੰਦੇ ਮਹਾਂਪੁਰਖੋ ਅੱਜ ਤਾਂ ਕੀੜੀ ਦੇ ਘਰ ਨਰੈਣ ਆ ਗਏ। ਕਿੱਡੀ ਨਿਮਰਤਾ ਸਾਡੇ ਲਈ। ਇਹ ਜਿਹੜੀਆਂ ਸਾਖੀਆਂ ਨੇ ਇਹ ਜੀਵਨ ਸੇਧਾਂ ਹੁੰਦੀਆਂ ਨੇ। ਮਹਾਂਪੁਰਖਾਂ ਦਾ ਜੀਵਨ 39 ਸਾਲ ਹੋ ਗਏ ਉਹਨਾਂ ਨੂੰ ਸਰੀਰ ਕਰਕੇ ਗਿਆ, ਤੇ ਪਰ ਉਹਨਾਂ ਦੀਆਂ ਜੀਵਨ ਜਿਵੇਂ ਜਿਵੇਂ ਅੱਖਾਂ ਨਾਲ ਤੱਕਿਆ, ਸਿਆਣੇ ਬਜ਼ੁਰਗ ਬੈਠੇ ਨੇ, ਉਹ ਸਾਡੇ ਲਈ ਸੇਧਾਂ ਨੇ, ਛੱਡਦੇ ਹੈਂਕੜ। ਤੇ ਕਹਿੰਦੇ ਕੀੜੀ ਦੇ ਘਰ ਨਰੈਣ ਆ ਗਏ। ਤੇ ਇੱਧਰ ਸੰਤ ਬਾਬਾ ਅਤਰ ਸਿੰਘ ਮਹਾਰਾਜ ਮਾਸੂਆਣਾ ਸਾਹਿਬ ਵਾਲੇ ਆਖਣ ਲੱਗੇ, ਕਹਿੰਦੇ ਨਹੀਂ ਨਹੀਂ ਮਹਾਂਪੁਰਖੋ, ਕਹਿੰਦੇ ਕੀੜੀ ਅੱਜ ਨਰੈਣ ਦੇ ਦਰਸ਼ਨ ਕਰਨ ਆਈ ਆ। ਕਿੱਡੀ ਨਿਮਰਤਾ, ਕਿੱਡੇ ਮੁਰਾਤਬੇ ਦੇ ਉੱਪਰ ਪਹੁੰਚੇ ਹੋਏ ਬਿਰਾਜ ਗਏ ਤੇ ਆਪਸ ਵਿੱਚ ਗੁਰਮਤਿ ਦੀ ਸਾਂਝ ਪਾਈ। ਮਸਤੂਆਣੇ ਵਾਲੇ ਮਹਾਂਪੁਰਖ ਆਖਣ ਲੱਗੇ ਨਾ ਸੰਤ ਬਾਬਾ ਸ਼ਾਮ ਸਿੰਘ ਜੀ ਨੂੰ, ਕਹਿੰਦੇ ਮਹਾਂਪੁਰਖੋ ਮੇਰੇ 4 ਸਵਾਲ ਨੇ, ਕਿਰਪਾ ਕਰਕੇ ਸਵਾਲ ਹੱਲ ਕਰ ਦਿਓ। ਉਹ ਆਖਦੇ ਨੇ, ਕਹਿੰਦੇ ਮਹਾਰਾਜ ਮੈਂ ਤਾਂ ਕੋਈ ਵਿਦਵਾਨ ਨਹੀਂ। ਕਹਿੰਦੇ ਸਵਾਲ ਤਾਂ ਵਿਦਵਾਨ ਹੱਲ ਕਰਦੇ ਹੁੰਦੇ ਆ, ਮੈਂ ਤਾਂ ਕੋਈ ਬਹੁਤਾ ਪੜ੍ਹਿਆ ਨਹੀਂ ਹੋਇਆ। ਆਹ ਪਤਾ ਨਹੀਂ ਗੁਰੂ ਰਾਮਦਾਸ ਮਹਾਰਾਜ ਜੀ ਨੇ ਕਿਵੇਂ ਮੈਨੂੰ ਆਹ ਸਾਜ਼ ਫੜਾਤਾ, ਚਰਨਾਂ 'ਚ ਬੈਠ ਕੇ ਨਿਮਾਣੇ ਜਿਹੇ ਤੋਂ ਸੇਵਾ ਲੈ ਲੈਂਦੇ ਆ, ਹੋਰ ਮੈਨੂੰ ਕਹਿੰਦੇ ਕੁਛ ਨਹੀਂ ਆਉਂਦਾ।
ਮਸਤੂਆਣੇ ਵਾਲੇ sant ਆਖਣ ਲੱਗੇ, ਕਹਿੰਦੇ ਮਹਾਂਪੁਰਖੋ ਵੀ ਐਂ ਕਰੋ, ਅਸੀਂ ਤਾਂ ਖੁਸ਼ੀ ਲੈਣ ਆਏ ਹਾਂ ਤੁਹਾਡੀ, ਜਿਵੇਂ ਤੁਹਾਨੂੰ ਤੁਸੀਂ ਖੁਸ਼ੀ ਦੇਣੀ ਆ ਉਵੇਂ ਖੁਸ਼ੀ ਦੇ ਦਿਓ। ਕਹਿੰਦੇ ਮੈਂ ਤਾਂ ਐਂ ਕਰ ਸਕਦਾ, ਆਹ ਸਰੰਦੇ ਦੇ ਨਾਲ ਤੁਹਾਨੂੰ gurbani ਦਾ ਕੋਈ ਸ਼ਬਦ ਸੁਣਾ ਸਕਦਾ। ਤੇ ਮਹਾਂਪੁਰਖ ਕਹਿੰਦੇ ਮਹਾਰਾਜ ਤੁਹਾਡੀ ਮੌਜ ਆ ਵੀ ਖੁਸ਼ੀ ਦੇ ਦਿਓ। ਸਰੰਦਾ ਉਹਨਾਂ ਨੇ ਸੁਰ ਕਰ ਲਿਆ, ਬਹਿ ਗਏ। gurbani ਦੇ ਸਾਧ ਸੰਗਤ ਜੀ ਉਹਨਾਂ ਨੇ 4 ਸ਼ਬਦ ਪੜ੍ਹੇ। ਪਹਿਲਾ ਸ਼ਬਦ ਪੜ੍ਹਿਆ, ਮਸਤੂਆਣੇ ਵਾਲੇ ਸੰਤਾਂ ਦਾ ਪਹਿਲਾ ਮਨ ਦੇ ਵਿੱਚ ਜਿਹੜਾ ਸਵਾਲ ਸੀ gurbani ਦੇ ਉਹ ਸ਼ਬਦ ਦੇ ਨਾਲ ਉਹਨਾਂ ਦਾ ਜਵਾਬ ਦੇ ਦਿੱਤਾ, ਹਾਲਾਂਕਿ ਉਹਨਾਂ ਨੇ ਸਵਾਲ ਨਹੀਂ ਕੀਤਾ। gurbani ਦਾ ਦੂਜਾ ਸ਼ਬਦ ਗਾਇਨ ਕੀਤਾ ਸਰੰਦੇ ਦੇ ਨਾਲ, ਮਹਾਂਪੁਰਖਾਂ ਦਾ ਮਨ ਦੇ ਵਿੱਚ ਦੂਸਰਾ ਸਵਾਲ ਸੀ, ਉਹਦਾ ਜਵਾਬ ਬਾਣੀ ਦੇ ਸ਼ਬਦ ਨਾਲ। 4 ਸਵਾਲ ਸੀ, ਚਾਰਾਂ ਸਵਾਲਾਂ ਦਾ ਜਵਾਬ ਬਾਣੀ ਦੇ ਸ਼ਬਦ ਪੜ੍ਹ ਕੇ ਦੇ ਦਿੱਤਾ, ਸਰੰਦਾ ਰੱਖ ਦਿੱਤਾ, ਫਤਿਹ ਬੁਲਾ ਕੇ ਮਹਾਂਪੁਰਖਾਂ ਨੂੰ ਆਖਣ ਲੱਗੇ ਸੰਤ ਸ਼ਾਮ ਸਿੰਘ, ਕਹਿੰਦੇ ਦੇਖਿਆ ਮਹਾਂਪੁਰਖੋ ਮੈਨੂੰ ਤਾਂ ਕੁਛ ਨਹੀਂ ਆਉਂਦਾ, ਕਹਿੰਦੇ ਆਹ ਬਾਣੀ ਦੇ 4 ਸ਼ਬਦ ਸੁਣਾ ਸਕੇ। ਕਿੱਡੀ ਨਿਮਰਤਾ! ਅੱਜ ਵੀ ਕੋਈ ਨਿਮਰਤਾ ਦਾ ਗਹਿਣਾ ਨਾ ਪੱਲੇ ਪਾ ਲਵੇ, ਸਾਰੇ ਮੁਰਾਤਵੇ ਨੇ ਇਸ ਦਰ ਉੱਤੇ। ਤੇ ਮਹਾਂਪੁਰਖਾਂ ਵੀ ਸਾਧ ਸੰਗਤ ਜੀ ਸਤਿਕਾਰ ਦੇ ਵਿੱਚ ਸਾਡੀ ਝੋਲੀ ਇਹੀ ਬਾਬਾ ਅਦਲੀ ਜੀ ਦੇ ਕੋਲ। ਸਾਡਾ ਜੀਵਨ ਤਾਂ ਅਸੀਂ ਨਹੀਂ ਜਾਣਦੇ ਸਾਧ ਸੰਗਤ ਜੀ, ਕਿੱਡੇ ਕੁ ਪਿਛਲੇ ਕਰਮ ਉਹਨਾਂ ਨੂੰ ਤਾਂ ਛੱਡ ਦੇ, ਪਰ ਇਸ ਦਰ ਦੇ ਉੱਤੇ ਮਹਾਰਾਜ ਕਹਿੰਦੇ ਇੱਕ ਵਾਰੀ ਕਹਿ ਦੇ ਭੁੱਲ ਗਿਆ, ਤੇਰੇ ਇੰਨੇ ਕਹਿਣ 'ਚ ਦੇਰੀ ਆ, ਇੱਧਰ ਬਖਸ਼ਣ 'ਚ ਦੇਰੀ ਨਹੀਂ ਗੀ। ਤੇ ਮਹਾਂਪੁਰਖਾਂ ਦੇ ਪਿਆਰ ਦੇ ਅੰਦਰ ਸਾਰੀ ਸੰਗਤ ਆਏ ਸਾਲ ਹੀ ਜੁੜ ਕੇ ਬੈਠਦੀ ਆ, ਉਹਨਾਂ ਦਾ ਦੇਣ ਦੇ ਨਹੀਂ ਸਕਦਾ। ਇਹ ਜ਼ਰੂਰੀ ਨਹੀਂ ਵੀ ਹਰੇਕ ਨਗਰ ਵਿੱਚ ਸਾਧੂ ਹੋਵੇ। ਸਾਡੇ ਨਗਰ ਦੇ ਐਡੇ ਭਾਗ ਨੇ, ਧੰਨ ਬਾਬਾ ਕੇਹਰਦਾਸ ਮਹਾਰਾਜ ਜੀ ਢੰਡਾਰੀ ਨੂੰ ਆਪਣੀ ਨਗਰੀ ਕਹਿ ਕੇ ਨਵਾਜਦੇ ਹੁੰਦੇ ਸੀਗੇ। ਉਹ ਮੇਰੀ ਨਗਰੀ, ਮੇਰੀ ਨਗਰੀ, ਕਿੱਡੇ ਵੱਡੇ ਭਾਗ ਨੇ। ਇਹ ਇਕੱਲੀ ਉਹਦੀ ਉਸ ਟਾਈਮ ਦੇ ਜਿਹੜੇ ਸੀਗੇ ਸਾਡੇ ਬਜ਼ੁਰਗ ਸਰੀਰ ਕਰਕੇ ਵੀ ਪਰਲੋਕ ਚਲੇ ਗਏ, ਉਹ ਨਹੀਂ, ਸਾਡੀਆਂ ਆਉਣ ਵਾਲੀਆਂ ਪੁਸ਼ਤਾਂ ਲਈ ਵੀ ਮਾਣ ਦੀ ਗੱਲ ਆ ਵੀ ਮਹਾਂਪੁਰਖ ਕਹਿੰਦੇ ਢੰਡਾਰੀ ਸਾਡੀ ਨਗਰੀ। ਉਹਨਾਂ ਦੇ ਪਿਆਰ ਦੇ ਅੰਦਰ ਆਪਾਂ ਆਏ ਸਾਲ ਹੀ ਜੁੜ ਕੇ ਬੈਠਦੇ ਹਾਂ। ਮਹਾਂਪੁਰਖ ਵੀ ਸਾਂਝ ਪਾ ਰਹੇ ਸੀ ਵੀ ਸੰਗਤ ਐਡੀ ਪਿਆਰ ਦੇ ਵਿੱਚ ਜੁੜ ਕੇ ਬੈਠਦੀ ਹੈ, ਇਹ ਸਾਰਾ ਆ ਬਾਪੂ ਦਾ ਹੀ ਪਿਆਰ, ਉਹ ਮਹਾਂਪੁਰਖਾਂ ਦਾ ਪਿਆਰ। ਐਵੇਂ ਹੀ ਨਗਰ ਵਿੱਚ ਪ੍ਰੇਮ ਪਿਆਰ ਇਤਫਾਕ ਮਹਾਂਪੁਰਖ ਬਣਾ ਕੇ ਰੱਖਣ। ਅੱਜ ਵੀ ਉਹਨਾਂ ਦਾ ਪ੍ਰਤਾਪ ਵਰਤਦਾ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ। ਤੇ ਕੱਲ੍ਹ ਨੂੰ ਸਾਧ ਸੰਗਤ ਜੀ ਮਹਾਂਪੁਰਖਾਂ ਦੀ ਮਹਾਨ ਪਰਉਪਕਾਰਾਂ ਦੀ ਯਾਦ ਨੂੰ ਸਮਰਪਿਤ ਇਹ ਸਮਾਗਮ ਹਰ ਸਾਲ ਰੱਖਿਆ ਜਾਂਦਾ। 39ਵਾਂ ਸਮਾਗਮ ਆ।